ਤੇ ਉਧਰ ਜਲੰਧਰ ਤੋਂ ਵਿਧਾਇਕ ਰਮਨ ਅਰੋੜਾ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆਇਆ। ਵਧੀਕ ਸੈਸ਼ਨ ਜੱਜ ਵੱਲੋਂ ਭ੍ਰਿਸ਼ਟਾਚਾਰ ਦੇ ਮਾਮਲੇ ਦੀ ਸਾਜ਼ਿਸ਼ ਦੇ ਵਿੱਚ ਗ੍ਰਿਫਤਾਰ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਅਤੇ ਨਗਰ ਨਿਗਮ ਦੀ ਮਹਿਲਾ ਇੰਸਪੈਕਟਰ ਹਰਪ੍ਰੀਤ ਕੌਰ ਦੀ ਨਿਯਮਿਤ ਜ਼ਮਾਨਤ ਨੂੰ ਰੱਦ ਕਰ ਦਿੱਤਾ ਗਿਆ। ਇੰਨਾ ਨਹੀਂ, ਵਿਧਾਇਕ ਦੇ ਕੁੜਮ ਰਾਜਕੁਮਾਰ ਉਰਫ ਰਾਜੂ ਮਦਾਨ ਦੀ ਅਗਾਊ ਜ਼ਮਾਨਤ ਨੂੰ ਵੀ ਰੱਦ ਕਰ ਦਿੱਤਾ ਗਿਆ। ਵਿਧਾਇਕ ਅਤੇ ਉਹਨਾਂ ਦੇ ਕੁੜਮ ਦੀ ਜ਼ਮਾਨਤ ਲਈ ਹਾਈ ਕੋਰਟ ਉਹ ਜਾ ਸਕਦੇ ਨੇ। ਸਰਕਾਰੀ ਵਕੀਲ ਨੇ ਦਲੀਲ ਦਿੱਤੀ ਕਿ ਜਾਂਚ ਅਜੇ ਵੀ ਚੱਲ ਰਹੀ ਹੈ, ਜੇਕਰ ਵਿਧਾਇਕ ਨੂੰ ਜਾਂਚ ਦੇ ਵਿਚਕਾਰ ਜ਼ਮਾਨਤ ਮਿਲ ਜਾਂਦੀ ਹੈ ਤਾਂ ਉਹ ਸਬੂਤਾਂ ਨੂੰ ਨਸ਼ਟ ਕਰ ਸਕਦੇ ਨੇ ਅਤੇ ਜਾਂਚ ਨੂੰ ਵੀ ਪ੍ਰਭਾਵਿਤ ਕਰ ਸਕਦੇ ਨੇ ਅਤੇ ਗਵਾਹਾਂ ਤੇ ਵੀ ਦਬਾਅ ਪਾ ਸਕਦੇ ਨੇ। ਉਹਨਾਂ ਕਿਹਾ ਹੈ ਕਿ ਵਿਧਾਇਕ ਦੇ ਕੁੜਮ ਰਾਜੂ ਮਦਾਨ ਤੋਂ ਹਿਰਾਸਤ ਵਿੱਚ ਪੁੱਛਗਿੱਛ ਕਰਨ ਦੀ ਜ਼ਰੂਰਤ ਹੈ। ਇਸ ਦੇ ਨਾਲ ਹੀ ਸਰਕਾਰੀ ਵਕੀਲ ਨੇ ਇਹ ਵੀ ਦਲੀਲ ਦਿੱਤੀ ਹੈ ਕਿ ਵਿਧਾਇਕ ਦੀ ਕੁੜਮ ਰਾਜੂ ਮਦਾਨ ਦੇ ਕਾਰਡਾਂ ਦਾ ਸਾਲਾਨਾ ਟਰਨਓਵਰ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਦੋ ਕਰੋੜ ਬਾਹਠ ਲੱਖ ਰੁਪਏ ਸੀ, ਪਰ ਜਿਵੇਂ ਹੀ ਅਰੋੜਾ ਵਿਧਾਇਕ ਬਣੇ ਤਾਂ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਪੰਜ ਇਸ਼ਾਰੀਆ ਸਤਾਸੀ ਕਰੋੜ ਰੁਪਏ ਹੋ ਗਿਆ। ਇਸ ਤਰ੍ਹਾਂ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਅੱਠ ਇਸ਼ਾਰੀਆ ਛਿਆਨਵੇਂ ਕਰੋੜ ਅਤੇ ਚੌਵੀ ਪੱਚੀ ਦੇ ਵਿੱਚ ਦਸ ਇਸ਼ਾਰੀਆ ਪੰਦਰਾਂ ਕਰੋੜ ਨੂੰ ਇਹ ਪਾਰ ਕਰ ਗਿਆ। ਅਜਿਹਾ ਹੀ ਵੱਡਾ ਬਦਲਾਅ ਵਿਧਾਇਕ ਦੇ ਸਾਂਢੂ ਰਾਜਨ ਕਪੂਰ ਦੇ ਜਗਦੰਬਾ ਫੈਸ਼ਨ ਦੇ ਵਿੱਚ ਆਇਆ। ਉਹਨਾਂ ਨੇ ਕਾਰੋਬਾਰ ਦੇ ਵਿੱਚ ਟਰਨਓਵਰ ਦੋ ਹਜ਼ਾਰ ਇੱਕੀ ਦੇ ਵਿੱਚ ਉਨਤਾਲੀ ਲੱਖ ਸੀ, ਪਰ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਦਸ ਕਰੋੜ ਅਤੇ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਬਾਰਾਂ ਕਰੋੜ ਤੱਕ ਪਹੁੰਚ ਗਿਆ। ਸਰਕਾਰੀ ਵਕੀਲ ਨੇ ਦਲੀਲ ਦਿੱਤੀ ਹੈ ਕਿ ਅਰੋੜਾ ਨੇ ਕਥਿਤ ਤੌਰ ਤੇ ਆਪਣੇ ਦੋਵੇਂ ਰਿਸ਼ਤੇਦਾਰਾਂ ਰਾਹੀਂ ਆਪਣਾ ਕਾਲਾ ਧਨ ਸਰਕੂਲੇਟ ਕੀਤਾ ਹੈ। ਸਰਕਾਰੀ ਵਕੀਲ ਨੇ ਕਿਹਾ ਕਿ ਰਾਜੂ ਮਦਾਨ ਦੇ ਪੁੱਤਰ ਗੌਰਵ ਮਦਾਨ ਨੇ ਬਾਈ ਮਾਰਚ ਦੋ ਹਜ਼ਾਰ ਚੌਵੀ ਨੂੰ ਆਪਣੇ ਖਾਤਿਆਂ ਦੇ ਵਿੱਚੋਂ ਉੱਨੀ ਲੱਖ ਰੁਪਏ ਸਾਲੇ ਰਾਜਨ ਅਰੋੜਾ ਦੀ ਫਰਮ ਡੀਪੀ ਸੰਸ ਦੇ ਖਾਤੇ ਦੇ ਵਿੱਚ ਭੇਜੇ ਨੇ। ਸਰਕਾਰੀ ਵਕੀਲ ਨੇ ਜਾਂਚ ਦੌਰਾਨ ਹੋਏ ਖਾਤਿਆਂ ਤੋਂ ਆਉਣ ਵਾਲੇ ਪੈਸਿਆਂ ਦੇ ਰਿਕਾਰਡ ਵੀ ਮਿਲੇ ਨੇ, ਅਜਿਹਾ ਕਿਹਾ। ਉਹਨਾਂ ਇਹ ਵੀ ਦੱਸਿਆ ਹੈ ਕਿ ਵਿਧਾਇਕ ਦੇ ਘਰੋਂ ਮਿਲੇ ਸੋਨੇ ਦੇ ਗਹਿਣੇ ਵੀ ਚੋਣਾਂ ਤੋਂ ਪਹਿਲਾਂ ਦੱਸੀਆਂ ਗਈਆਂ ਰਿਪੋਰਟਾਂ ਤੋਂ ਵੱਧ ਨੇ। ਲੋਕ ਖੁਦ ਵਿਧਾਇਕ ਦੇ ਖਿਲਾਫ ਸਾਹਮਣੇ ਆ ਰਹੇ ਨੇ।